ਸਭਨਾਂ ਨੂੰ ਜੈ ਮਸੀਹ ਕੀ। ਆਈਏ ਇੱਕ ਵਾਰ ਫਿਰ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਸਿੱਖਣ ਦੇ ਲਈ ਜਾ ਰਹੇ ਹਾਂ। ਅੱਜ ਅਸੀਂ ਸਿੱਖਾਂਗੇ ਸ੍ਰਿਸ਼ਟੀ ਦਾ ਵਰਣਨ। ਸਾਰੀ ਸ੍ਰਿਸ਼ਟੀ ਪਰਮੇਸ਼ਵਰ ਦੀ ਰਚਨਾ ਹੈ, ਯਾਨੀ ਕਿ ਸਾਰੀ ਸ੍ਰਿਸ਼ਟੀ ਨੂੰ ਪਰਮੇਸ਼ਵਰ ਨੇ ਹੀ ਬਣਾਇਆ ਹੈ। ਇਸ ਰਚਨਾ ਦੇ ਬਾਰੇ ਸਾਨੂੰ ਉਤਪਤੀ ਦੀ ਕਿਤਾਬ, ਜਦੋਂ ਅਸੀਂ ਉਸ ਦਾ 1 ਅਤੇ 2 ਅਧਿਆਇ ਪੜ੍ਹਦੇ ਹਾਂ, ਤਾਂ ਉੱਥੇ ਲਿਖਿਆ ਹੋਇਆ ਮਿਲਦਾ ਹੈ। ਉਤਪਤੀ 1 ਦੀ 1 ਵਿੱਚ ਲਿਖਿਆ ਹੈ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ। ਯਾਨੀ ਕਿ ਬਾਈਬਲ ਦੀ ਪਹਿਲੀ ਕਿਤਾਬ ਦੀ ਪਹਿਲੇ ਅਧਿਆਇ ਦੀ ਪਹਿਲੀ ਆਇਤ ਵਿੱਚ ਲਿਖਿਆ ਹੈ। ਇੱਕ ਹੈ ਸ੍ਰਿਸ਼ਟੀ ਅਤੇ ਇੱਕ ਹੈ ਸ੍ਰਿਸ਼ਟੀਕਰਤਾ, ਜਿਸ ਨੇ ਸ੍ਰਿਸ਼ਟੀ ਨੂੰ ਬਣਾਇਆ ਹੈ। ਸ੍ਰਿਸ਼ਟੀ ਅੱਜ ਵੀ ਗਵਾਹੀ ਭਰਦੀ ਹੈ ਕਿ ਪਰਮੇਸ਼ਰ ਹੈ। ਆਕਾਸ਼ ਜੋ ਬਿਨਾਂ ਸਹਾਰੇ ਦੇ ਖੜਾ ਹੈ, ਧਰਤੀ ਜਿਸ ਤੇ ਅਸੀਂ ਰਹਿੰਦੇ ਹਾਂ, ਇਹ ਸਭ ਸ੍ਰਿਸ਼ਟੀਕਰਤਾ ਪਰਮੇਸ਼ਵਰ ਦੀ ਰਚਨਾ ਹੈ। ਸੋ ਸਭ ਤੋਂ ਪਹਿਲਾਂ ਪਰਮੇਸ਼ਵਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ। ਹੁਣ ਅਸੀਂ ਦੇਖਾਂਗੇ ਦਿਨਾਂ ਦੇ ਅਨੁਸਾਰ ਪਰਮੇਸ਼ਵਰ ਨੇ ਕਿਸ ਦਿਨ ਕੀ ਬਣਾਇਆ ਔਰ ਕਿੰਨੇ ਦਿਨਾਂ ਦੇ ਵਿੱਚ ਸਭ ਕੁਝ ਬਣਾਇਆ। ਪਹਿਲਾ ਦਿਨ, ਪਰਮੇਸ਼ਵਰ ਨੇ ਆਖਿਆ, ਚਾਨਣ ਹੋਵੇ, ਤਾਂ ਚਾਨਣ ਹੋ ਗਿਆ। ਸੋ ਪਰਮੇਸ਼ਵਰ ਨੇ ਚਾਨਣ ਨੂੰ ਹਨੇਰੇ ਤੋਂ ਵੱਖਰਾ ਕੀਤਾ। ਉਸਨੇ ਚਾਨਣ ਨੂੰ ਦਿਨ ਆਖਿਆ ਅਤੇ ਹਨੇਰੇ ਨੂੰ ਰਾਤ ਆਖਿਆ। ਸੋ ਸੰਝ ਤੇ ਸਵੇਰ ਪਹਿਲਾ ਦਿਨ ਹੋਇਆ। ਜਦੋਂ ਅਸੀਂ ਉਤਪਤੀ ਦੀ ਕਿਤਾਬ ਉਸ ਦਾ 1 ਅਧਿਆਏ 3 ਤੇ 4 ਵਚਨ ਪੜ੍ਹਦੇ ਹਾਂ, ਤਾਂ ਉੱਥੇ ਸਾਨੂੰ ਇਹ ਵਚਨ ਲਿਖਿਆ ਹੋਇਆ ਮਿਲਦਾ ਹੈ। ਭਾਵ ਪਰਮੇਸ਼ਵਰ ਨੇ ਪਹਿਲੇ ਦਿਨ ਦਿਨ ਅਤੇ ਰਾਤ ਬਣਾਏ। ਦੂਸਰਾ ਦਿਨ, ਦੂਸਰੇ ਦਿਨ ਪਰਮੇਸ਼ਵਰ ਨੇ ਆਕਾਸ਼ ਨੂੰ ਬਣਾਇਆ, ਜਿਸ ਨਾਲ ਉੱਪਰ ਤੇ ਹੇਠਾਂ ਵਾਲੇ ਪਾਣੀ ਵੱਖ ਹੋ ਗਏ। ਤੀਸਰਾ ਦਿਨ, ਪਰਮੇਸ਼ਵਰ ਨੇ ਹੇਠਾਂ ਵਾਲੇ ਪਾਣੀਆਂ ਨੂੰ ਇਕੱਠਾ ਕੀਤਾ ਤਾਂ ਜੋ ਖੁਸ਼ਕੀ ਨਜ਼ਰ ਆਵੇ। ਖੁਸ਼ਕੀ ਨੂੰ ਪਰਮੇਸ਼ਵਰ ਨੇ ਧਰਤੀ ਆਖਿਆ ਤੇ ਪਾਣੀਆਂ ਦੇ ਇਕੱਠ ਨੂੰ ਸਮੁੰਦਰ ਆਖਿਆ। ਇਸੇ ਦਿਨ ਹੀ ਧਰਤੀ ਤੇ ਫਲਦਾਰ ਪੌਦੇ, ਬੂਟੇ, ਦਰਖਤ ਉੱਗੇ। ਭਾਵ ਪਰਮੇਸ਼ਵਰ ਨੇ ਤੀਸਰੇ ਦਿਨ ਧਰਤੀ, ਪੌਦੇ, ਫਲਦਾਰ ਬਿਰਛ ਉਗਾਏ। ਚੌਥਾ ਦਿਨ, ਪਰਮੇਸ਼ਵਰ ਨੇ ਦਿਨ, ਸਮੇਂ ਅਤੇ ਸਾਲਾਂ ਦੀ ਪਹਿਚਾਣ ਦੇ ਲਈ ਸੂਰਜ, ਚੰਦਰਮਾ ਅਤੇ ਤਾਰਿਆਂ ਨੂੰ ਬਣਾਇਆ। ਪੰਜਵਾਂ ਦਿਨ, ਉਸਨੇ ਸਮੁੰਦਰ, ਜੀਵ ਅਤੇ ਆਕਾਸ਼ ਦੇ ਪੰਛੀ ਬਣਾਏ। ਉਹਨਾਂ ਨੂੰ ਆਸ਼ੀਰਵਾਦ ਦਿੱਤਾ ਕਿ ਉਹ ਵਧਣ ਤੇ ਫੈਲਣ। ਛੇਵਾਂ ਦਿਨ, ਪਰਮੇਸ਼ਵਰ ਨੇ ਧਰਤੀ ਤੇ ਪਸ਼ੂ, ਰੇਂਗਣ ਵਾਲੇ ਜੀਵ ਅਤੇ ਆਖਿਰ ਵਿੱਚ ਮਨੁੱਖ ਨੂੰ ਬਣਾਇਆ। ਮਨੁੱਖ ਨੂੰ ਪਰਮੇਸ਼ਰ ਨੇ ਕਿਸ ਤਰ੍ਹਾਂ ਬਣਾਇਆ? ਜਦੋਂ ਅਸੀਂ ਉਤਪਤੀ ਦੀ ਕਿਤਾਬ ਉਸ ਦਾ 2 ਅਧਿਆਏ ਉਸ ਦਾ 7 ਵਚਨ ਪੜ੍ਹਦੇ ਹਾਂ, ਤਾਂ ਉੱਥੇ ਲਿਖਿਆ ਹੈ, ਮਨੁੱਖ ਨੂੰ ਪਰਮੇਸ਼ਰ ਨੇ ਜ਼ਮੀਨ ਦੀ ਮਿੱਟੀ ਤੋਂ ਰਚਿਆ, ਉਸ ਦੀਆਂ ਨਾਸਾਂ ਦੇ ਵਿੱਚ ਜੀਵਨ ਦਾ ਸਾਹ ਫੂਕਿਆ, ਸੋ ਆਦਮੀ ਜਿਉਂਦੀ ਜਾਨ ਹੋ ਗਿਆ।
ਪਰਮੇਸ਼ਵਰ ਨੇ ਹਵਾ ਨੂੰ ਕਿਸ ਤਰ੍ਹਾਂ ਬਣਾਇਆ? ਜਦੋਂ ਅਸੀਂ ਉਤਪਤੀ ਦੀ ਕਿਤਾਬ 2 ਅਧਿਆਏ 21 ਤੇ 22 ਵਚਨ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੈ, ਪਰਮੇਸ਼ਵਰ ਨੇ ਆਦਮੀ ਤੇ ਗੂੜ੍ਹੀ ਨੀਂਦ ਭੇਜੀ, ਸੋ ਸੌਂ ਗਿਆ। ਪਰਮੇਸ਼ਵਰ ਨੇ ਉਸ ਦੀਆਂ ਪਸਲੀਆਂ ਦੇ ਵਿੱਚੋਂ ਇੱਕ ਕੱਢ ਲਈ ਔਰ ਉਸ ਦੀ ਥਾਂ ਮਾਂਸ ਭਰ ਦਿੱਤਾ ਔਰ ਜਿਹੜੀ ਪਸਲੀ ਉਸਨੇ ਆਦਮ ਦੇ ਵਿੱਚੋਂ ਕੱਢੀ ਸੀ, ਉਸ ਤੋਂ ਨਾਰੀ ਬਣਾਈ। ਸੱਤਵਾਂ ਦਿਨ, ਇਸ ਦਿਨ ਪਰਮੇਸ਼ਵਰ ਆਪਣੇ ਕਾਰਜ ਤੋਂ ਜਿਹੜਾ ਉਹ ਕਰ ਰਿਹਾ ਸੀ ਵਿਹਲਾ ਹੋ ਗਿਆ। ਇਸ ਦਿਨ ਨੂੰ ਪਰਮੇਸ਼ਵਰ ਨੇ ਅਸੀਸ ਦਿੱਤੀ ਅਤੇ ਪਵਿੱਤਰ ਠਹਿਰਾਇਆ। ਜਦੋਂ ਉਤਪਤੀ ਦੀ ਕਿਤਾਬ ਉਸ ਦਾ 2 ਅਧਿਆਏ 1 ਤੇ 2 ਵਚਨ ਪੜ੍ਹਦੇ ਹਾਂ ਤਾਂ ਸਾਨੂੰ ਉੱਥੇ ਲਿਖਿਆ ਹੋਇਆ ਮਿਲਦਾ ਹੈ। ਹੁਣ ਅਸੀਂ ਦੇਖਾਂਗੇ ਪਰਮੇਸ਼ਵਰ ਨੇ ਜਿਹੜੇ ਵੀ ਪਸ਼ੂ ਪੰਛੀ, ਜੀਵ ਜੰਤੂ, ਜਾਨਵਰ ਬਣਾਏ ਸੀ, ਉਹਨਾਂ ਦੇ ਨਾਮ ਕਿਸ ਨੇ ਰੱਖੇ? ਉਹਨਾਂ ਦੇ ਨਾਮ ਰੱਖੇ ਸੀ ਆਦਮ ਨੇ। ਔਰ ਹਵਾ ਦਾ ਨਾਮ ਕਿਸ ਨੇ ਰੱਖਿਆ? ਹਵਾ ਦਾ ਨਾਮ ਵੀ ਆਦਮ ਨੇ ਹੀ ਰੱਖਿਆ ਸੀ। ਜਦੋਂ ਅਸੀਂ ਉਤਪਤੀ ਦੀ ਕਿਤਾਬ 3 ਅਧਿਆਏ 20 ਵਚਨ ਪੜ੍ਹਦੇ ਹਾਂ, ਉੱਥੇ ਸਾਨੂੰ ਲਿਖਿਆ ਹੋਇਆ ਮਿਲਦਾ ਹੈ। ਆਦਮ ਅਤੇ ਹਵਾ ਨੂੰ ਪਰਮੇਸ਼ਰ ਨੇ ਅਦਨ ਦੇ ਬਾਗ ਵਿੱਚ ਰੱਖਿਆ। ਅੱਜ ਅਸੀਂ ਦੇਖਿਆ ਕਿ ਪਰਮੇਸ਼ਰ ਨੇ ਦਿਨਾਂ ਦੇ ਅਨੁਸਾਰ ਕਿਹੜੇ ਦਿਨ ਕੀ ਬਣਾਇਆ। ਇੱਕ ਵਾਰ ਫਿਰ ਤੋਂ ਮੈਂ ਬੋਲਾਂਗੀ। ਪਹਿਲੇ ਦਿਨ ਪਰਮੇਸ਼ਰ ਨੇ ਦਿਨ ਅਤੇ ਰਾਤ ਬਣਾਏ। ਦੂਸਰੇ ਦਿਨ ਪਰਮੇਸ਼ਰ ਨੇ ਆਕਾਸ਼ ਬਣਾਇਆ। ਤੀਸਰੇ ਦਿਨ ਧਰਤੀ, ਫਲਦਾਰ ਪੌਦੇ, ਬੂਟੇ, ਦਰਖਤ ਬਣਾਏ। ਚੌਥੇ ਦਿਨ ਪਰਮੇਸ਼ਰ ਨੇ ਸੂਰਜ, ਚੰਦਰਮਾ ਤੇ ਤਾਰਿਆਂ ਨੂੰ ਬਣਾਇਆ। ਪੰਜਵੇਂ ਦਿਨ ਪਰਮੇਸ਼ਰ ਨੇ ਸਮੁੰਦਰ ਦੇ ਜੀਵ ਅਤੇ ਆਕਾਸ਼ ਦੇ ਪੰਛੀ ਬਣਾਏ। ਛੇਵੇਂ ਦਿਨ ਪਰਮੇਸ਼ਰ ਨੇ ਧਰਤੀ ਤੇ ਪਸ਼ੂ, ਰੇਂਗਣ ਵਾਲੇ ਜੀਵ ਅਤੇ ਆਖਿਰ ਵਿੱਚ ਮਨੁੱਖ ਨੂੰ ਬਣਾਇਆ। ਸੱਤਵੇਂ ਦਿਨ ਨੂੰ ਪਰਮੇਸ਼ਰ ਨੇ ਅਸੀਸ ਦਿੱਤੀ। ਉਹ ਆਪਣੇ ਕੰਮ ਤੋਂ ਵਿਹਲਾ ਹੋ ਗਿਆ ਅਤੇ ਉਸਨੇ ਆਰਾਮ ਕੀਤਾ ਔਰ ਇਸ ਦਿਨ ਨੂੰ ਪਵਿੱਤਰ ਠਹਿਰਾਇਆ। ਹੁਣ ਅਸੀਂ ਦੇਖਾਂਗੇ ਕਿ ਆਦਮ ਜਿਹੜਾ ਹੈ, ਉਸ ਨੂੰ ਪਰਮੇਸ਼ਰ ਨੇ ਮਿੱਟੀ ਤੋਂ ਬਣਾਇਆ ਸੀ, ਇੱਕ ਸੱਚਾਈ ਹੈ। ਅੱਜ ਵੀ ਅਸੀਂ ਦੇਖਦੇ ਹਾਂ, ਜਦ ਇੱਕ ਮਨੁੱਖ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਨੂੰ ਮਿੱਟੀ ਦੇ ਵਿੱਚ ਹੀ ਦਫਨਾਇਆ ਜਾਂਦਾ ਹੈ, ਕਿਉਂਕਿ ਵਚਨ ਇਸ ਗੱਲ ਨੂੰ ਬਿਆਨ ਕਰਦਾ ਹੈ। ਜਦੋਂ ਅਸੀਂ ਉਤਪਤੀ ਦੀ ਕਿਤਾਬ 3 ਅਧਿਆਇ 19 ਵਚਨ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ, ਤੂੰ ਆਪਣੇ ਮੂੰਹ ਦੇ ਪਸੀਨੇ ਨਾਲ ਆਪਣੀ ਰੋਟੀ ਖਾਵੇਂਗਾ ਜਦ ਤੱਕ ਤੂੰ ਧਰਤੀ ਵਿੱਚ ਵਾਪਸ ਨਾ ਆ ਜਾਵੇਂ। ਤੂੰ ਮਿੱਟੀ ਤੋਂ ਲਿਆ ਗਿਆ ਹੈ ਅਤੇ ਮਿੱਟੀ ਵਿੱਚ ਹੀ ਵਾਪਸ ਚਲਾ ਜਾਵੇਂਗਾ। ਉਪਦੇਸ਼ਕ ਦੀ ਪੋਥੀ 3 ਅਧਿਆਇ 20 ਵਚਨ 'ਚ ਲਿਖਿਆ, ਸਾਰੇ ਇੱਕੇ ਥਾਂ ਜਾਂਦੇ ਹਨ, ਸਾਰੇ ਮਿੱਟੀ ਤੋਂ ਬਣੇ ਹਨ, ਮਿੱਟੀ ਵਿੱਚ ਹੀ ਵਾਪਸ ਜਾਂਦੇ ਹਨ। ਇਹ ਮਨੁੱਖਤਾ ਦੀ ਸੱਚਾਈ ਹੈ। ਜ਼ਬੂਰ 103 ਦੇ 14 'ਚ ਲਿਖਿਆ, ਉਹ ਜਾਣਦਾ ਹੈ ਕਿ ਅਸੀਂ ਕੀ ਹਾਂ, ਉਹ ਯਾਦ ਰੱਖਦਾ ਹੈ ਕਿ ਅਸੀਂ ਧੂੜ ਮਿੱਟੀ ਹਾਂ। ਅਯੂਬ ਦੀ ਕਿਤਾਬ 10 ਅਧਿਆਇ 9 ਵਚਨ 'ਚ ਲਿਖਿਆ, ਯਾਦ ਕਰ ਤੂੰ ਮੈਨੂੰ ਮਿੱਟੀ ਤੋਂ ਬਣਾਇਆ ਹੈ ਅਤੇ ਹੁਣ ਮੈਨੂੰ ਫਿਰ ਧੂੜ ਵਿੱਚ ਮਿਲਾ ਦੇਵੇਂਗਾ। ਪਰਮੇਸ਼ਵਰ ਨੇ ਮਿੱਟੀ ਨੂੰ ਹੀ ਮਾਸ, ਹੱਡੀਆਂ, ਨਾੜਾਂ ਦੇ ਵਿੱਚ ਬਦਲ ਦਿੱਤਾ। ਅੱਜ ਵੀ ਇੱਕ ਮਨੁੱਖ ਜਦੋਂ ਖਤਮ ਹੋ ਜਾਂਦਾ ਹੈ ਤਾਂ ਉਸ ਨੂੰ ਜਦ ਉਸ ਨੂੰ ਦਫਨਾਉਂਦੇ ਆ, ਕੁਝ ਵੀ ਕਰਦੇ ਆ, ਤਾਂ ਉਹ ਵਾਪਸ ਮਿੱਟੀ ਦੇ ਵਿੱਚ ਚਲਾ ਜਾਂਦਾ ਹੈ। ਵਚਨ 'ਚ ਲਿਖਿਆ, ਇੱਕ ਰੁੱਖ ਜਦ ਕੱਟਿਆ ਜਾਂਦਾ ਹੈ ਤਾਂ ਉਸ ਦੇ ਫੁੱਟਣ ਦੀ ਆਸ ਹੈ, ਲੇਕਿਨ ਮਨੁੱਖ ਜੋ ਆਪਣੇ ਸਦੀਪਕ ਟਿਕਾਣੇ ਨੂੰ ਚਲਾ ਜਾਂਦਾ ਹੈ, ਉਸ ਦੇ ਵਾਪਸ ਮੁੜਨ ਦੀ ਆਸ ਨਹੀਂ ਹੁੰਦੀ। ਸੋ ਆਈਏ ਅੱਜ ਅਸੀਂ ਆਪਣੇ ਸ੍ਰਿਸ਼ਟੀਕਰਤਾ ਪਰਮੇਸ਼ਰ ਨੂੰ ਜਾਣ ਕੇ ਸ੍ਰਿਸ਼ਟੀ ਦੀ ਨਹੀਂ ਬਲਕਿ ਸ੍ਰਿਸ਼ਟੀਕਰਤਾ ਦੀ ਉਪਾਸਨਾ ਕਰੀਏ। ਸਾਡੇ ਜੀਵਨ ਦੇ ਵਿੱਚ ਅਸੀਂ ਉਸ ਨੂੰ ਜਾਣ ਲਈਏ ਜੋ ਸਮਾਂ ਉਸਨੇ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਸਭਨਾਂ ਨੂੰ ਆਸ਼ੀਸ਼ ਦੇ। ਜੈ ਮਸੀਹ ਕੀ।